हम नहीं करेंगे कॉम्प्रो। हाँ, कह रहे हैं, अगर हमारा दिमाग घूम गया ना तो हम गांव से अपने भैया को बुला लेंगे, रामू यादव। यहाँ आके खून खराबा हो ही जाएगा, हम बता रहे हैं तो का। जी हाँ, मैं हाँ बिहारन। अरे आप पान की बात कर रहे हैं। ਉਹਨਾਂ ਦਾ ਡਾਇਲੋਗ ਮੈਨੂੰ ਨਹੀਂ। पान जो है वो हमार नहीं है, वो तो हमारे पति देव को आदत है गुटखा खाने की। ये तो ऐसे ही इल्जाम लगा रहे हैं हम पर। ਮੇਰੀ ਨੂੰਹ ਭੂਤਨੀ ਬਣ ਗਈ ਜੀ ਬਾਬਾ ਜੀ। ਅਹ, ਅੱਗੇ ਮੈਂ ਲਿਰਿਕਸ ਭੁੱਲ ਗਈ ਹਾਂ।
ਸਤਿ ਸ਼੍ਰੀ ਅਕਾਲ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੁਹਾਨੂੰ ਪਤਾ ਹੀ ਹੈ ਕਿ ਨੀ ਮੈਂ ਸੱਸ ਕੁੱਟਣੀ ਪਾਰਟ ਟੂ ਮੂਵੀ ਆ ਚੁੱਕੀ ਹੈ ਤੇ ਅੱਜ ਅਸੀਂ ਪਹੁੰਚੇ ਹਾਂ ਪ੍ਰੀਮੀਅਰ ਤੇ ਤੇ ਮੈਮ ਨਾਲ ਗੱਲਬਾਤ ਕਰਾਂਗੇ। ਮੈਮ, ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ।
ਜੀ, ਮੂਵੀ ਦਾ ਪ੍ਰੀਮੀਅਰ ਆ ਗਿਆ, ਕਿਵੇਂ ਲੱਗ ਰਿਹਾ ਅੱਜ?
ਬਹੁਤ ਐਕਸਾਈਟਡ ਤੇ ਬਹੁਤ ਅੱਛਾ ਲੱਗ ਰਿਹਾ।
ਜੀ, ਤੁਹਾਡਾ ਰੋਲ ਜਿਹੜਾ ਕਿ ਬਿਹਾਰੀ ਦਾ ਹੈ।
ਜੀ ਹਾਂ, ਮੈਂ ਹਾਂ ਬਿਹਾਰਨ।
ਜੀ, ਇਹ ਡਾਇਲੋਗ ਜਿਹੜਾ ਕਿ ਜ਼ਰੂਰ ਇੱਕ ਵਾਰ ਹੋਣਾ ਚਾਹੀਦਾ।
ਬਿਲਕੁਲ, ਅਹ, ਮੈਨੂੰ ਜਿਹੜਾ ਜ਼ਿਆਦਾ ਵਧੀਆ ਲੱਗਦਾ ਹੈ, ਜਿਹੜਾ ਕਿ ਆ ਮੈਂ ਹੁਣ ਅਹ, ਇਸੇ ਕੁਝ ਟਾਈਮ ਪੀਰੀਅਡ ਦੇ ਦੌਰਾਨ ਯਾਦ ਵੀ ਕਰ ਲਿਆ। हम नहीं करेंगे कॉम्प्रो। हाँ, कह रहे हैं, अगर हमारा दिमाग घूम गया ना तो हम गांव से अपने भैया को बुला लेंगे, रामू यादव। यहाँ आके खून खराबा हो ही जाएगा, हम बता रहे हैं तो का।
ਜੀ, ਕਿੰਨਾ ਕੁ ਟਾਈਮ ਲੱਗ ਗਿਆ ਸੀ ਇਹ ਡਾਇਲੋਗ ਨੂੰ ਯਾਦ ਕਰਨ ਲੱਗੇ?
ਟੂ ਬੀ ਵੈਰੀ ਓਨੈਸਟ, ਮੈਂ ਅਹ, ਮੈਂ ਨਾ ਸਕੂਲ ਟਾਈਮ ਤੋਂ ਹੀ ਮੈਂ ਬਿਹਾਰੀ ਮੈਨੂੰ ਥੋੜੀ ਥੋੜੀ ਆਉਂਦੀ ਹੈ, ਤਾਂ I think ਮੈਨੂੰ ਜਦੋਂ ਸਕ੍ਰਿਪਟ ਦਿੱਤੀ ਆ ਤਾਂ ਵਿਦਇਨ ਦਸ ਪੰਦਰਾਂ ਮਿੰਟਸ ਮੈਂ ਪ੍ਰਿਪੇਅਰ ਕਰ ਲਿਆ ਸੀ ਆਪਦੇ ਆਪ ਨੂੰ, ਪਰ ਮੈਨੂੰ ਮਜ਼ਾ ਬਹੁਤ ਆਇਆ।
ਜੀ, ਤੇ ਉਹ ਇੱਕ ਜਿਹੜਾ ਉਹਨਾਂ ਦੇ ਮੂੰਹ ਦੇ ਵਿੱਚੋਂ ਉਹ ਲਾਲਾਂ ਜਿਹੇ ਨਿਕਲਦੇ ਹੋਣੇ, ਉਹ ਜ਼ਰੂਰ ਬੋਲ ਦੋ।
अरे आप पान की बात कर रहे हैं। ਉਹਨਾਂ ਦਾ ਡਾਇਲੋਗ ਮੈਨੂੰ ਨਹੀਂ ਆਉਂਦਾ।
ਥੋੜਾ ਜਿਹਾ ਤਾਂ ਯਾਦ ਕਰਕੇ।
मे, मेरा तो डायलॉग लाइक नॉर्मली है कि हाँ, वो पान जो है वो हमार नहीं है, वो तो हमारे पति देव को आदत है गुटखा खाने की। ये तो ऐसे ही इल्जाम लगा रहे हैं हम पर।
ਕਿੰਨਾ ਕੁ ਟਾਈਮ ਲੱਗ ਗਿਆ ਸੀ ਸ਼ੂਟ ਕਰਨ ਨੂੰ?
ਸ਼ੂਟ ਤੇ I think ਪੂਰਾ ਡੇ ਹੀ ਲੱਗ ਗਿਆ ਸੀਗਾ, ਕਿਉਂਕਿ ਕੋਰਟ ਦਾ ਸੈਟਅਪ ਸੀਗਾ ਐਂਡ ਉਦੋਂ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਸੀ ਜਦੋਂ ਸਾਡਾ ਇਹ ਮੇਰਾ ਸ਼ੂਟ ਦਾ ਦਿਨ ਸੀਗਾ। ਬਟ ਹਾਂ, ਸਭ ਬਹੁਤ ਸੋਹਣੇ ਤਰੀਕੇ ਨਾਲ ਹੋਇਆ, ਜੇ ਤੁਸੀਂ ਦੇਖ ਹੀ ਲਿਆ ਫਿਲਮ 'ਚ। ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ ਜੀ, ਤੁਹਾਨੂੰ ਦੇਖ ਕੇ ਤਾਂ ਫੇਰ ਵੀ ਜ਼ਿਆਦਾ ਵਧੀਆ ਹੁੰਨੇ। ਜਦੋਂ ਅਸੀਂ ਕਹਿ ਰਹੇ ਹੁੰਦੇ ਆ ਕਿ ਜਦੋਂ ਵੀ ਜਗਮੀਤ ਮੈਮ ਆਉਣਗੇ, ਹੋਰ ਜਿਹੜੀ ਕਿ ਫਿਲਮ ਦੀ ਜਿਹੜੀ ਕਿ ਅ, ਕਹਿ ਸਕਦੇ ਆ ਵੀ ਸਾਡੇ ਲਈ ਬਹੁਤ ਵਧੀਆ ਲੱਗਦਾ ਹੈ ਕਿ ਅਸੀਂ ਜਦੋਂ ਜਗਮੀਤ ਮੈਮ ਨੂੰ ਦੇਖਦੇ ਹੁੰਦੇ ਸੀ ਨਾ, ਮੈਂ ਸੀਰੀਅਸਲੀ ਗੱਲ ਕਹਾਂ ਤਾਂ ਮੈਂ Pitara ਤੇ ਦੇਖਦੇ ਹੁੰਦੇ ਆ, ਅੱਜ ਯਾਰ ਗੱਲ ਵੀ ਕਰ ਰਹੇ ਹਾਂ।
Thank you so much, thank you so much. ਤੁਸੀਂ
ਤੇ ਅ, ਨੀ ਮੈਂ ਸੱਸ ਕੁੱਟਣੀ ਪਾਰਟ ਟੂ ਦੀ ਗੱਲ ਕਰੀਏ ਤਾਂ ਅ, ਤੁਹਾਨੂੰ ਪਤਾ ਹੀ ਅੱਜ ਪ੍ਰੀਮੀਅਰ ਵੀ ਆ ਗਿਆ, ਇੱਕ ਸੱਸ ਨੂੰਹ ਨੂੰ ਲੈ ਕੇ ਸੁਨੇਹਾ ਦਿੱਤਾ ਗਿਆ।
ਬਿਲਕੁਲ ਜੀ, ਐਂਡ I think ਇਹ ਜ਼ਰੂਰੀ ਵੀ ਹੈ, ਅਹ, ਜਿਵੇਂ ਕਿ ਫਸਟ ਪਾਰਟ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਸੀਗਾ ਲੋਕਾਂ ਨੇ, ਉਹਦੇ 'ਚ ਵੀ ਕੁਆਇਟ ਸੇਮ ਮੈਸੇਜ ਸੀਗਾ, ਬਟ ਆ ਇਸ ਮੂਵੀ ਨੂੰ ਪ੍ਰੈਜ਼ੈਂਟ ਕਰਨ ਦਾ, ਸਟੋਰੀ ਨੂੰ ਪ੍ਰੈਜ਼ੈਂਟ ਕਰਨ ਦਾ ਤਰੀਕਾ ਬਿਲਕੁਲ ਹੀ ਡਿਫਰੈਂਟ ਹੈ। ਐਂਡ I hope ਕਿ ਇਹ ਮੂਵੀ ਵੀ ਲੋਕ ਓਨਾ ਹੀ ਅ, ਪਸੰਦ ਕਰਨਗੇ, ਓਨਾ ਹੀ ਪਿਆਰ ਦੇਣਗੇ।
ਜੀ, ਤੁਸੀਂ ਕਿਸ ਤਰ੍ਹਾਂ ਦੀ ਸੱਸ ਚਾਹੁੰਦੇ ਹੋ ਵੈਸੇ?
ਦੇਖੋ, ਮੈਨੂੰ ਤਾਂ ਮਾਂ ਵਰਗੀ ਸੱਸ ਚਾਹੀਦੀ ਹੈ, ਟੂ ਬੀ ਵੈਰੀ ਓਨੈਸਟ, ਕਿ ਮੈਂ ਧੀ ਬਣ ਕੇ ਰਹੂੰਗੀ।
ਜੀ, ਉਹ ਸਾਰੇ ਹੀ ਕਹਿੰਦੇ ਕਿ ਜੀ, ਤੇ ਕਈਆਂ ਨੂੰ ਇਸ ਤਰ੍ਹਾਂ ਹੁੰਦਾ ਨਾ ਕਿ ਵੀ ਮੈਨੂੰ ਰੋਕ ਟੋਕ ਕੀਤੀ ਜਾਂਦੀ ਆ, ਬਹੁਤ ਸਾਰੀਆਂ ਜਿਹੜੀਆਂ ਕਿ ਆਪਾਂ ਨੂੰ ਪ੍ਰੋਬਲਮ ਵੀ ਹੈਂਡਲ ਕਰਨੀਆਂ ਪੈਂਦੀਆਂ।
ਹਾਂਜੀ, ਬਟ ਮੇਨ ਇਹ ਕਿ ਬੌਂਡਿੰਗ ਤੇ ਹੈ, ਜੇ ਥੋੜਾ ਕੰਪਰੋਮਾਈਜ਼ ਤੁਸੀਂ ਕਰ ਲਓ, ਥੋੜਾ ਤੁਹਾਡੇ ਸਾਹਮਣੇ ਵਾਲੇ ਕਰ ਲੈਣ।
ਤੁਹਾਨੂੰ ਤੁਹਾਨੂੰ ਲੱਗਦਾ ਹੈ ਕਿ ਕਿਸੇ ਕੁੜੀ ਜਦੋਂ ਆਪਣਾ ਨਵਾਂ ਨਵ ਵਿਆਹੀ ਜਾਂਦੀ ਆ ਤਾਂ ਉਹਨੂੰ ਆਪਣੇ ਦੂਜੇ ਸਹੁਰੇ ਦੇ ਹਿਸਾਬ ਨਾਲ ਢਾ- ਅ, ਢਾਲ ਲੈਣਾ ਚਾਹੀਦਾ?
ਜ਼ਰੂਰੀ ਆ, ਕਿਉਂਕਿ ਅਹ, ਇਹ ਮੈਂ ਇਹ ਨਹੀਂ ਕਹੂੰਗੀ ਟੋਟਲ ਚੇਂਜ ਹੋ ਜਾਣ, ਬਟ ਕਈ ਚੀਜ਼ਾਂ ਹੁੰਦੀਆਂ ਜਿਹੜੀਆਂ ਸਹੁਰਿਆਂ ਨੂੰ ਵੀ ਮੰਨਣੀਆਂ ਪੈਣਗੀਆਂ। ਜੇ ਦੋਹਾਂ ਦਾ ਰਾਜ਼ੀਨਾਮਾ, ਖੁਸ਼ੀ ਚਾਹੁੰਦੇ ਹੋ ਤਾਂ ਪਰਿਵਾਰ 'ਚ ਸੁੱਖ ਸੁਨੇਹਾ ਬਣਿਆ ਰਹੇ ਤਾਂ ਜ਼ਰੂਰੀ ਆ ਦੋਹਾਂ ਦਾ ਥੋੜਾ ਥੋੜਾ ਇੱਕ ਦੂਜੇ ਦੇ ਰੰਗ ਵਿੱਚ ਢਲਣਾ।
ਜੀ, ਪਰ ਗੱਲ ਕਰੀਏ ਸੱਸਾਂ ਦੀਆਂ, ਸੱਸਾਂ ਜਿਹੜੀਆਂ ਪਹਿਲਾਂ ਸੀਗੀਆਂ, ਬਹੁਤ ਸਾਰੀਆਂ ਚੀਜ਼ਾਂ ਸੀ ਜਿਵੇਂ ਉਹ ਘੁੰਡ ਕੱਢਣਾ, ਪਰ ਉਹ ਅੱਜ ਚੀਜ਼ਾਂ ਦਿਖ ਨਹੀਂ ਰਹੀਆਂ।
ਹਾਂ, ਉਹ ਉਹੀ ਹੈ, ਵੈਸਟਰਨਾਈਜੇਸ਼ਨ ਇੰਨੀ ਜ਼ਿਆਦਾ ਹੋ ਚੁੱਕੀ ਹੈ। ਬਟ ਹਾਂ, ਠੀਕ ਹੈ, ਹੁਣ ਆਜ਼ਾਦੀ ਹੈ। ਹੁਣ ਅ, ਜਿਵੇਂ ਕਿ ਆਪਾਂ ਛੱਲਾ ਮੁੜ ਕੇ ਨਹੀਂ ਆਇਆ, ਉਹ ਮੂਵੀ ਦੇ ਵਿੱਚ ਵੀ ਆਪਾਂ ਦੇਖਿਆ ਨਾ, ਘੁੰਡ ਕੱਢਦੇ ਆ, ਲੇ- ਡਿੱਗ ਜਾਂਦੀਆਂ ਨੇ, ਲਾਈਕ ਕਈ ਇਨਸੀਡੈਂਟ ਹੁੰਦੇ ਆ, ਕਈ ਚੀਜ਼ਾਂ ਪਤਾ ਨਹੀਂ ਲੱਗਦੀਆਂ। ਬਟ ਠੀਕ ਹੈ, ਹੁਣ ਸਮੇਂ ਦੇ ਨਾਲ ਹੁਣ ਤਾਂ ਆਪਾਂ ਉਹ ਤਾਂ ਬਹੁਤ ਉੱਨੀਵੀਂ ਸਦੀ 'ਚ ਰਹਿ ਗਈਆਂ, ਬਹੁਤ ਪਿੱਛੇ ਰਹਿ ਗਈਆਂ।
ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਕਰੀਅਰ 'ਚ ਕੰਮ ਕਰਦੇ?
ਮੈਨੂੰ ਮੈਂ ਦੋ ਹਜ਼ਾਰ ਪੰਦਰਾਂ 'ਚ ਆਪਣੀ ਪਹਿਲੀ ਮੂਵੀ ਕੀਤੀ ਸੀਗੀ ਤੇ ਹੁਣ ਹੌਲੀ ਹੌਲੀ ਚੱਲੀ ਜਾ ਰਹੇ ਹਾਂ ਚੱਲ।
ਬਾਲੀਵੁੱਡ ਦਾ ਨੀ ਜਾਣ ਸੋਚਿਆ ਤੁਸੀਂ?
ਬਾਲੀਵੁੱਡ 'ਚ ਮੈਂ ਕਰ ਚੁੱਕੀ ਹਾਂ ਪ੍ਰੋਜੈਕਟਸ ਤੇ ਉਹ ਰਿਲੀਜ਼ ਵੀ ਹੋ ਚੁੱਕੇ ਨੇ। ਇੱਕ ਜ਼ੀ ਫਾਈਵ ਤੇ ਹੈ ਆਪਰੇਸ਼ਨ ਪਰਿੰਦੇ, ਜੇ ਕਿਸੇ ਨੇ ਦੇਖੀ ਹੋਵੇ, ਉਹਦੇ 'ਚ ਮੈਂ ਰਿਪੋਰਟਰ ਦਾ ਕਰੈਕਟਰ ਪਲੇ ਕੀਤਾ ਸੀਗਾ।
ਜੀ, ਤੁਹਾਨੂੰ ਰੱਬ ਦੁਆਵਾਂ ਬਹੁਤ ਸਾਰੀਆਂ ਜਿਹੜੀਆਂ ਕਿ
ਬਹੁਤ ਬਹੁਤ ਸ਼ੁਕਰੀਆ ਤੇ ਤੁਹਾਨੂੰ ਵੀ ਦੁਆਵਾਂ ਕਿ ਆਪਣਾ ਚੈਨਲ ਹੋਰ ਗਰੋ ਕਰੇ, ਹੋਰ ਜ਼ਿਆਦਾ ਲੋਕਾਂ ਤੱਕ ਪਹੁੰਚੇ।
ਜੀ, ਤੇ ਨੀ ਮੈਂ ਸੱਸ ਕੁੱਟਣੀ ਪਾਰਟ ਟੂ ਨੂੰ ਲੈ ਕੇ ਆਪਣੇ ਫੈਨਸ ਨੂੰ ਜਾਂਦੇ ਜਾਂਦੇ ਸੁਨੇਹਾ।
ਮੂਵੀ ਦੇਖੋ, ਤੁਹਾਨੂੰ ਬਹੁਤ ਮਜ਼ਾ ਆਏਗਾ, ਫੁੱਲ ਆਫ ਐਂਟਰਟੇਨਮੈਂਟ ਹੈ। ਮਿਊਜ਼ਿਕ ਬਹੁਤ ਘੈਂਟ ਹੈ, ਮੈਨੂੰ ਬਹੁਤ ਘੈਂਟ ਲੱਗਿਆ ਜਿਹੜਾ ਆਪਣਾ ਮੇਰੀ ਨੂੰਹ ਭੂਤਨੀ ਬਣ ਗਈ ਜੀ ਬਾਬਾ ਜੀ। ਅਹ, ਅੱਗੇ ਮੈਂ ਲਿਰਿਕਸ ਭੁੱਲ ਗਈ ਹਾਂ।
ਵੈਸੇ ਤੁਸੀਂ ਭੂਤਾਂ ਨੂੰ ਮੰਨਦੇ ਹੋ?
ਅਹ, ਹਾਲੇ ਮੇਰਾ ਹਾਲੇ ਤੱਕ ਮੇਰਾ ਐਨਕਾਊਂਟਰ ਨਹੀਂ ਹੋਇਆ, ਬਟ ਫਿਰ ਵੀ ਹੋ ਵੀ ਸਕਦੇ ਨੇ, ਜਿਨ੍ਹਾਂ ਦਾ ਨਾਮ ਹੈ ਤਾਂ I think ਉਹ ਹੈ ਚੀਜ਼। ਜਿਵੇਂ ਆਪਾਂ ਰੱਬ ਨੂੰ ਨਹੀਂ ਦੇਖਿਆ, ਬਟ ਰੱਬ ਹੈ।
Thank you so much, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।